ਨਿਹੰਗ ਸਿੰਘ, ਗੁਰੂ ਦੀਆਂ ਫੌਜਾਂ ਤੇ ਸਿੱਖ ਸੰਗਤਾਂ ਹੋਲੀਆਂ ਖੇਡ ਰਹੀਆਂ ਨੇ। ਇਸ ਪਾਵਨ ਪਵਿੱਤਰ ਅਵਸਰ ਉੱਤੇ ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ। ਚਾਰੇ ਪਾਸੇ ਆਪਾਂ ਦੇਖੀਏ ਤਾਂ ਲਾਈਨਾਂ ਦੀਆਂ ਲਾਈਨਾਂ ਲੱਗੀਆਂ ਹੋਈਆਂ ਨੇ। ਤਸਵੀਰਾਂ ਸ਼੍ਰੀ AnandpurSahib ਦੀ ਧਰਤੀ ਉੱਤੋਂ ਸਾਂਝੀਆਂ ਕਰ ਰਹੇ ਹਾਂ, ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਉੱਤੋਂ, ਜਿੱਥੇ ਗੁਰੂ ਦੇ ਰੰਗ 'ਚ ਰੰਗੀਆਂ ਫੌਜਾਂ ਜਿਹੜੀਆਂ ਨਜ਼ਰ ਆ ਰਹੀਆਂ ਨੇ। ਗੁਰੂ ਮਹਾਰਾਜ ਨੇ ਹੋਲੇ ਮਹੱਲੇ ਦਾ ਆਗਾਜ਼ ਕੀਤਾ ਸੀਗਾ। ਗੁਰੂ ਦੀਆਂ ਫੌਜਾਂ ਉਸ ਵੇਲੇ ਵੀ ਮਹਾਰਾਜ ਨੇ ਬੁਲਾਈਆਂ ਸੀਗੀਆਂ ਤੇ ਉਸੇ ਇਤਿਹਾਸਿਕ ਦਿਨ ਨੂੰ ਮਨਾਉਣ ਦੇ ਲਈ ਲੋਕ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚ ਰਹੇ। ਤਖਤ ਸ਼੍ਰੀ ਕੇਸਗੜ੍ਹ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਤਸਵੀਰਾਂ। ਦੇਖੋ, ਤੁਸੀਂ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ, ਕਿਉਂਕਿ ਇੱਕ ਦਿਨ ਜਿਹੜਾ ਹੋਲੇ ਮਹੱਲੇ ਦਾ ਆਉਂਦਾ ਹੈ, ਜਿਹਦੇ ਵਿੱਚ ਸਿੱਖ ਸੰਗਤਾਂ ਜਿਹੜੀਆਂ ਆ ਗੁਰੂ ਦੇ ਰੰਗ 'ਚ ਰੰਗੀਆਂ ਹੁੰਦੀਆਂ ਨੇ। ਸੋ ਇਹ ਸਾਰੀਆਂ ਤਸਵੀਰਾਂ ਨੇ, ਦੇਖ ਸਕਦੇ ਹੋ। ਉਚਾਈ ਤੋਂ ਤੁਹਾਨੂੰ ਕੱਲੀ ਕੱਲੀ ਤਸਵੀਰ ਦਿਖਾ ਰਹੇ ਹਾਂ। ਨਿਹੰਗ ਸਿੰਘ, ਗੁਰੂ ਦੀਆਂ ਫੌਜਾਂ ਤੇ ਸਿੱਖ ਸੰਗਤਾਂ ਹੋਲੀਆਂ ਖੇਡ ਰਹੀਆਂ ਨੇ। ਥੱਲੇ ਤਸਵੀਰਾਂ ਦੇਖੋਗੇ ਵਿੱਚ ਤਾਂ Holi ਖੇਡ ਰਹੀਆਂ ਨੇ। ਇਸ ਪਾਵਨ ਪਵਿੱਤਰ ਅਵਸਰ ਉੱਤੇ ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ। ਚਾਰੇ ਪਾਸੇ ਆਪਾਂ ਦੇਖੀਏ ਤਾਂ ਲਾਈਨਾਂ ਦੀਆਂ ਲਾਈਨਾਂ ਲੱਗੀਆਂ ਹੋਈਆਂ ਨੇ। ਲੱਖਾਂ ਦੀ ਗਿਣਤੀ ਦੇ ਵਿੱਚ ਦੁਨੀਆ ਹਰ ਰੋਜ਼ ਜਿਹੜੀ ਆ ਇੱਥੇ ਆਂਦੀ ਆ। ਤਾਂ ਹੋਲੇ ਮਹੱਲੇ ਉੱਤੇ ਅਫਸਰ, ਇਸ ਪਾਵਨ ਅਵਸਰ ਦੇ ਉੱਤੇ ਅਲੱਗ ਹੀ ਤਰ੍ਹਾਂ ਦਾ ਰੰਗ ਜਿਹੜਾ ਦੇਖਣ ਨੂੰ ਮਿਲ ਰਿਹਾ। ਤਸਵੀਰਾਂ ਸ਼੍ਰੀ AnandpurSahib ਦੀ ਧਰਤੀ ਉੱਤੋਂ ਸਾਂਝੀਆਂ ਕਰ ਰਹੇ ਹਾਂ, ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਉੱਤੋਂ, ਜਿੱਥੇ ਗੁਰੂ ਦੇ ਰੰਗ 'ਚ ਰੰਗੀਆਂ ਫੌਜਾਂ ਜਿਹੜੀਆਂ ਨਜ਼ਰ ਆ ਰਹੀਆਂ ਨੇ। ਹੋਲੇ ਤੇ Holi ਦੇ ਰੰਗ 'ਚ ਰੰਗੀਆਂ ਹੋਈਆਂ ਫੌਜਾਂ ਨਜ਼ਰ ਆ ਰਹੀਆਂ ਨੇ। ਤਾਂ ਗੁਰੂ ਮਹਾਰਾਜ ਨੇ ਹੋਲੇ ਮਹੱਲੇ ਦਾ ਆਗਾਜ਼ ਕੀਤਾ ਸੀਗਾ। ਗੁਰੂ ਦੀਆਂ ਫੌਜਾਂ ਉਸ ਵੇਲੇ ਵੀ ਮਹਾਰਾਜ ਨੇ ਬੁਲਾਈਆਂ ਸੀਗੀਆਂ ਤੇ ਉਸੇ ਇਤਿਹਾਸਿਕ ਦਿਨ ਨੂੰ ਮਨਾਉਣ ਦੇ ਲਈ ਲੋਕ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚ ਰਹੇ। ਚਾਰੇ ਪਾਸੇ ਟਰਾਲੀਆਂ ਹੀ ਟਰਾਲੀਆਂ ਤੇ ਲੋਕ ਹੀ ਲੋਕ ਨਜ਼ਰ ਆ ਰਹੇ, ਸਿੱਖ ਸੰਗਤਾਂ ਨਜ਼ਰ ਆ ਰਹੀਆਂ ਨੇ ਗੁਰੂ ਦੇ ਰੰਗ ਵਿੱਚ ਰੰਗੀਆਂ, ਹੱਥਾਂ ਦੇ ਵਿੱਚ ਰੰਗ ਫੜੇ ਹੋਏ ਨੇ, ਹੋਲਾ ਖੇਡ ਰਹੇ ਨੇ ਤੇ ਦੁਪਹਿਰ ਨੂੰ ਮਹੱਲਾ ਕੱਢਣ ਦੀਆਂ ਤਿਆਰੀਆਂ ਹੋਣੀਆਂ। ਮਹੱਲਾ ਕੱਢਣ ਲਈ ਫੌਜਾਂ ਜਿਹੜੀਆਂ ਉਹ ਤਿਆਰ ਬਰ ਤਿਆਰ ਨੇ। ਚਾਹੇ ਆਪਾਂ ਬੱਚੇ ਤੋਂ ਗੱਲ ਕਰ ਲਈਏ, ਬੱਚੇ, ਬਜ਼ੁਰਗ, ਬੀਬੀਆਂ, ਭੈਣਾਂ ਸਭ ਤਿਆਰ ਬਰ ਤਿਆਰ ਨੇ। ਤਾਂ ਇਹ ਸਾਰੀਆਂ ਤਸਵੀਰਾਂ ਨੇ ਤਖਤ ਸ਼੍ਰੀ ਕੇਸਗੜ੍ਹ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਦੇਖੋ, ਤੁਸੀਂ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ, ਕਿਉਂਕਿ ਇੱਕ ਦਿਨ ਜਿਹੜਾ ਹੋਲੇ ਮਹੱਲੇ ਦਾ ਆਉਂਦਾ ਹੈ, ਜਿਹਦੇ ਵਿੱਚ ਸਿੱਖ ਸੰਗਤਾਂ ਜਿਹੜੀਆਂ ਆ ਗੁਰੂ ਦੇ ਰੰਗ 'ਚ ਰੰਗੀਆਂ ਹੁੰਦੀਆਂ ਨੇ, ਹੋਲਾ ਖੇਡਦੀਆਂ ਨੇ ਇੱਥੇ ਆ ਕੇ। ਤਾਂ ਮਹਾਰਾਜ ਨੇ ਵੀ ਉਸ ਵੇਲੇ ਕਿਹਾ ਸੀਗਾ ਕਿ ਜੇ ਤੁਸੀਂ ਆਪਣੇ ਜ਼ੁਲਮਾਂ ਦਾ ਨਾਸ਼ ਕਰਨਾ ਹੈ, ਜੇ ਆਪਣੇ ਜ਼ੁਲਮਾਂ ਨੂੰ ਖਤਮ ਕਰਨਾ, ਤਾਂ ਤੁਹਾਨੂੰ ਹੋਲਾ ਮਹੱਲਾ ਜਿਹੜਾ ਆ ਉਹ ਖੇਡਣਾ ਪਵੇਗਾ, ਸ਼ਸਤਰ ਵਿੱਦਿਆ ਦੀ ਪ੍ਰੈਕਟਿਸ ਕਰਨੀ ਪਵੇਗੀ। ਤਾਂ ਨੌਜਵਾਨ ਜਿਹੜੇ ਉਹ ਬਿਲਕੁਲ ਤਿਆਰ ਬਰ ਤਿਆਰ ਹੋ ਰਹੇ ਨੇ ਸ਼ਸਤਰ ਵਿੱਦਿਆ ਖੇਡਣ ਦੇ ਲਈ।
ਤਾਂ ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੇ ਆ ਲੋਕ ਇਸ ਪਾਵਨ ਪਵਿੱਤਰ ਧਰਤੀ ਦੇ ਉੱਤੇ ਪਹੁੰਚਦੇ ਨੇ ਤੇ ਹੋਲਾ ਜਿਹੜਾ ਆ ਉਹ ਖੇਡਿਆ ਜਾਂਦਾ, ਮਹੱਲਾ ਕੱਢਿਆ ਜਾਂਦਾ ਆ ਗੁਰੂ ਦੀਆਂ ਫੌਜਾਂ ਦੇ ਵੱਲੋਂ, ਨਿਹੰਗ ਸਿੰਘਾਂ ਦੇ ਵੱਲੋਂ। ਤਾਂ ਇਹ ਸਾਰੀਆਂ ਤਸਵੀਰਾਂ ਨੇ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਸ਼੍ਰੀ AnandpurSahib ਤੋਂ, ਜਿੱਥੇ ਲੋਕ ਇਸ ਪਾਵਨ ਪਵਿੱਤਰ ਅਵਸਰ ਦੇ ਉੱਤੇ ਉਸ ਗੁਰੂ ਵੱਲੋਂ ਸ਼ੁਰੂਆਤ ਕੀਤੇ ਗਏ ਹੋਲੇ ਮਹੱਲੇ ਦੇ ਆਗਾਜ਼ ਨੂੰ ਫਿਰ ਇੱਕ ਵਾਰ ਇਤਿਹਾਸਿਕ ਦਿਨ ਨੂੰ ਮਨਾ ਰਹੀਆਂ ਨੇ, ਖੇਡ ਰਹੀਆਂ ਨੇ। ਉਸੇ ਤਰ੍ਹਾਂ ਤਿਆਰ ਬਰ ਤਿਆਰ ਨੇ ਤੇ Holi ਦੇ ਰੰਗ ਵਿੱਚ ਰੰਗੀਆਂ ਹੋਈਆਂ ਨੇ। ਜਕਾਰੇ ਲੱਗ ਰਹੇ ਨੇ, ਚਾਰੇ ਪਾਸੇ ਦੇਖਿਆ ਜਾਵੇ ਤਾਂ ਜਕਾਰੇ ਲੱਗ ਰਹੇ ਨੇ, Khalsa ਪੰਥ ਦੇ ਜਕਾਰੇ ਲਗਾਏ ਜਾ ਰਹੇ ਨੇ ਤੇ ਮੌਜ ਵਿੱਚ ਨੇ ਇਹ ਗੁਰੂ ਦੀਆਂ ਫੌਜਾਂ। ਤਾਂ ਮਹਾਰਾਜ ਨੇ ਜਿਸ ਵੇਲੇ ਹੋਲੇ ਮਹੱਲੇ ਦਾ ਆਗਾਜ਼ ਕੀਤਾ ਸੀ, ਉਸ ਵੇਲੇ ਵੀ ਫੌਜਾਂ ਇਸੇ ਤਰ੍ਹਾਂ ਆਉਂਦੀਆਂ ਹੋਣਗੀਆਂ, ਉਸੇ ਤਰ੍ਹਾਂ Holi ਦੇ ਨਾਲ ਖੇਡਿਆ ਜਾਂਦਾ ਹੋਵੇਗਾ, ਉਸੇ ਤਰ੍ਹਾਂ ਬਾਅਦ ਵਿੱਚ ਜੰਗੀ ਜੌਹਰ ਵੀ ਜਿਹੜੇ ਆ ਉਹ ਦਿਖਾਏ ਜਾਂਦੇ ਹੋਣਗੇ। ਤਾਂ ਕਿਤੇ ਨਾ ਕਿਤੇ ਪੁਰਾਤਨ ਝਲਕੀ ਵੀ ਇਸ ਵਿੱਚੋਂ ਦੇਖਣ ਨੂੰ ਨਜ਼ਰ ਆਉਂਦੀ। ਮਹਾਰਾਜ ਨੇ ਕਿਹਾ ਸੀਗਾ ਕਿ ਇੱਕ ਦਿਨ Khalsa AnandpurSahib ਦੀ ਧਰਤੀ ਤੇ ਇਕੱਠਾ ਹੋਵੇਗਾ, ਤਾਂ ਉਹ ਦਿਨ ਹੈ ਜਿੱਦਣ Khalsa AnandpurSahib ਦੀ ਧਰਤੀ ਤੇ ਇਕੱਠਾ ਹੁੰਦਾ ਆ। ਤਾਂ ਇੱਕ ਆਪਾਂ ਨਾਲ ਸਾਖੀ ਵੀ ਨਾਲ ਜ਼ਰੂਰ ਜੋੜਾਂਗੇ। ਹਰੀ ਚੰਦ ਦੀ ਗੱਲ ਕਰ ਲਈਏ ਤਾਂ ਜਦੋਂ ਮਹਾਰਾਜ ਦਾ ਹਰੀ ਚੰਦ ਦੇ ਨਾਲ ਯੁੱਧ ਹੁੰਦਾ ਹੈ ਤਾਂ ਮਹਾਰਾਜ ਉਹਨਾਂ ਨੂੰ ਤਿੰਨ ਵਾਰ ਬਾਹਰ ਕਰਨ ਦਾ ਮੌਕਾ ਦਿੰਦੇ ਆ। ਹਰੀ ਚੰਦ ਸਮਝਦਾ ਕਿ ਇਹ ਕੌਣ ਹੈ, ਇਹ ਇਸ ਨੂੰ ਪਤਾ ਨਹੀਂ ਸਿਆਸਤ ਕਰਨ ਦਾ। ਤਾਂ ਮਹਾਰਾਜ ਨੇ ਕਿਹਾ ਮੈਂ ਪਹਿਲਾਂ ਫਕੀਰ ਹਾਂ, ਤੇ ਉਹਨਾਂ ਨੇ ਫਕੀਰੀ ਦਿਖਾਉਂਦੇ ਉਹਨਾਂ ਨੂੰ ਤਿੰਨ ਵਾਰ ਵਾਰ ਕਰਨ ਦਾ ਮੌਕਾ ਦਿੱਤਾ, ਪਰ ਤਿੰਨੇ ਵਾਰ ਖਾਲੀ ਗਏ। ਤਾਂ ਹਰੀ ਚੰਦ ਵੀ ਹੈਰਾਨ ਰਹਿ ਗਿਆ। ਪਰ ਤੀਸਰਾ ਵਾਰ ਜਦੋਂ ਮਹਾਰਾਜ ਦੇ ਢਿੱਡ ਦੇ ਵਿੱਚ ਲੱਗਦਾ ਆ ਤਾਂ ਉਸ ਵੇਲੇ ਗੁਰਬਾਣੀ ਦੇ ਵਿੱਚ ਵੀ ਲਿਖਿਆ ਆ, ਜਵੇ ਵਾਣ ਲਾਗਿਓ ਤਵੇ ਰੋਸ ਜਾਗਿਓ। ਤਾਂ ਉਸ ਵੇਲੇ ਬਾਅਦ ਵਿੱਚ ਜਦੋਂ ਮਹਾਰਾਜ ਚੌਥਾ ਵਾਰ ਮਹਾਰਾਜ ਕਰਦੇ ਨੇ, ਪਹਿਲਾਂ ਮਾਫ ਕਰਨਾ ਤਿੰਨ ਵਾਰ ਹਰੀ ਚੰਦ ਕਰਦਾ, ਤਾਂ ਮਹਾਰਾਜ ਜਦੋਂ ਮਹਾਰਾਜ ਦੀ ਵਾਰ ਕਰਨ ਦੀ ਵਾਰੀ ਆਉਂਦੀ ਆ, ਜਦੋਂ ਮਹਾਰਾਜ ਵਾਰ ਕਰਦੇ ਨੇ ਤਾਂ ਹਰੀ ਚੰਦ ਥੈਂ ਢੇਰ ਹੋ ਜਾਂਦਾ ਆ। ਤਾਂ ਪਹਾੜੀ ਰਾਜੇ ਬੜੇ ਚੜ੍ਹ ਚੜ੍ਹ ਕੇ ਆਉਂਦੇ ਰਹੇ ਇਸ AnandpurSahib ਦੇ ਕਿਲ੍ਹੇ ਉੱਤੇ, ਤੇ ਉਹਨਾਂ ਨੂੰ ਜਦੋਂ ਉਹਨਾਂ ਨੇ AnandpurSahib ਨੂੰ ਅੱਠ ਮਹੀਨੇ ਘੇਰਾ ਪਾ ਕੇ ਰੱਖਿਆ ਤਾਂ ਕਿਹਾ ਕਿ ਜਿਹੜਾ AnandpurSahib ਨੂੰ ਵਿੱਚੋਂ ਮਹਾਰਾਜ ਤੇ ਸਮੁੱਚੇ ਖਾਲਸੇ ਨੂੰ ਜਦੋਂ ਇੱਥੋਂ ਉਹਨਾਂ ਨੇ ਬਾਹਰ ਕੱਢਿਆ ਤਾਂ ਉਹਨਾਂ ਨੂੰ ਲੱਗਿਆ ਕਿ Khalsa ਜਿਹੜਾ ਖਤਮ ਹੋ ਗਿਆ, ਸਿੱਖ ਕੌਮ ਖਤਮ ਹੋ ਗਈ। ਪਰ ਸਿੱਖ ਕੌਮ ਦੇ ਉੱਤੇ ਤੁਸੀਂ ਇਹ ਤਸਵੀਰਾਂ ਦੇਖ ਸਕਦੇ ਹੋ ਕਿ ਸਿੱਖ ਕੌਮ ਅੱਜ ਵੀ ਜਿਉਂਦੀ ਆ। ਉਹ ਜਿਹੜੇ ਰਾਜੇ ਸੀ, ਉਹ ਜਿਹੜੀਆਂ ਮੁਗਲ ਫੌਜਾਂ ਸੀ ਜ਼ੁਲਮ ਕਰਨ ਵਾਲੀਆਂ, ਉਹ ਤਾਂ ਖਤਮ ਹੋ ਗਈਆਂ, ਪਰ ਗੁਰੂ ਦਾ Khalsa ਅੱਜ ਵੀ AnandpurSahib ਦੀ ਧਰਤੀ ਦੇ ਉੱਤੇ ਡਟਿਆ ਆ, ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਉੱਤੇ ਡਟਿਆ ਆ। ਉਸੇ ਤਰ੍ਹਾਂ ਹੋਲਾ ਮਹੱਲਾ ਮਨਾ ਰਿਹਾ, ਉਸੇ ਤਰ੍ਹਾਂ ਗੁਰੂ ਦੀਆਂ ਫੌਜਾਂ ਮੌਜ ਦੇ ਵਿੱਚ ਨੇ। ਤਾਂ ਇਹ ਤਸਵੀਰ ਜਿਹੜੀ ਆ ਇਤਿਹਾਸ ਦੀ ਨਜ਼ਰ ਆਉਂਦੀ, ਜੋ ਆਪਾਂ ਇਤਿਹਾਸ ਦੇ ਵਿੱਚ ਪੜ੍ਹਦੇ ਆ, ਉਹਦੇ ਜਿਹੜਾ ਸੱਚ ਆ ਇਹ ਨਜ਼ਰ ਆ ਰਿਹਾ ਕਿ ਹਾਂ ਸੱਚਮੁੱਚ ਮਹਾਰਾਜ ਨੇ ਉਹ ਕਰਾਮਾਤ ਜਿਹੜੀ ਆ, ਜਾਂ ਮਾਫ ਕਰਨਾ, ਉਹ ਮਹਾਰਾਜ ਨੇ ਜਿਹੜੇ ਆ ਉਹ ਆਪਣੇ ਸਮਾਂ ਜਿਹੜਾ ਆ ਉਹ ਫੌਜਾਂ ਨੂੰ ਦਿਖਾਇਆ ਕਿ ਕਿਸ ਤਰ੍ਹਾਂ ਜਿਹੜਾ ਫੌਜਾਂ ਨੂੰ ਮਾਤ ਪਾਈ ਆ। ਤੇ ਉਹ ਸਾਰੀਆਂ ਤਸਵੀਰਾਂ ਤੁਹਾਡੇ ਨਾਲ ਜਿਹੜੀਆਂ ਅਸੀਂ ਸਾਂਝੀਆਂ ਕਰ ਰਹੇ ਹਾਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ, ਕਿਸ ਤਰ੍ਹਾਂ ਫੌਜਾਂ ਦੇ ਮੂੰਹ ਮੋੜੇ, ਬਾਈ ਧਾਰ ਦੇ ਰਾਜਿਆਂ ਨੂੰ ਸਬਕ ਸਿਖਾਇਆ, ਮੁਗਲ ਫੌਜਾਂ ਨੂੰ ਅੱਗੇ ਲਾਇਆ। ਸੋ ਮਹਾਰਾਜ ਦੀ ਖੇਡ ਸੀ ਇੱਕ, ਤਾਂ ਉਹ ਇਹ ਖੇਡ ਦਾ ਹਿੱਸਾ ਹੈ ਕਿ ਮਹਾਰਾਜ ਨੇ ਹੋਲਾ ਮਹੱਲਾ ਸ਼ੁਰੂਆਤ ਕੀਤੀ ਤੇ ਉਸੇ ਹੋਲੇ ਮਹੱਲੇ ਨੂੰ ਮਨਾਉਣ ਦੇ ਲਈ ਅੱਜ ਹਜ਼ਾਰਾਂ ਦੀ ਗਿਣਤੀ, ਲੱਖਾਂ ਦੀ ਗਿਣਤੀ ਵਿੱਚ ਇੱਥੇ ਸਿੱਖ ਕੌਮ ਪਹੁੰਚ ਰਹੀ ਆ। ਤਾਂ ਸਾਰੀਆਂ ਤਸਵੀਰਾਂ ਨੇ, ਮੱਥਾ ਟੇਕਣ ਜਾ ਰਹੀਆਂ ਨੇ ਫੌਜਾਂ, ਸਿੱਖ ਮੱਥਾ ਟੇਕਣ ਜਾ ਰਹੇ ਨੇ ਸੰਗਤਾਂ, ਤੇ ਉਸ ਦੇ ਬਾਅਦ ਥੱਲੇ ਹੋਲਾ ਜਿਹੜਾ ਖੇਡਿਆ ਜਾ ਰਿਹਾ ਆ। ਵੱਡੀ ਗਿਣਤੀ ਵਿੱਚ ਲੋਕ ਜਿਹੜੇ ਆ ਖੁਸ਼ੀਆਂ ਮਨਾ ਰਹੇ ਨੇ ਤੇ ਰੰਗ ਪਾਏ ਜਾ ਰਹੇ ਨੇ। ਤਾਂ ਇਹ ਸਾਰੀਆਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਆਪਾਂ ਕਰਦੇ ਰਹਾਂਗੇ, ਕਿਉਂਕਿ ਹਜੇ ਤਾਂ ਸ਼ੁਰੂਆਤ ਆ ਮਹੱਲੇ ਦੀ ਤੇ ਉਸ ਦੇ ਬਾਅਦ ਹੋਰ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂ, ਕਿਉਂਕਿ ਬਾਅਦ ਵਿੱਚ ਗੁਰੂ ਦੀਆਂ ਫੌਜਾਂ ਫਿਰ ਖੇਡਣਗੀਆਂ ਵੀ, ਜੰਗੀ ਕਰਤੱਵ ਦਿਖਾਉਣਗੀਆਂ, ਮਹੱਲਾ ਕੱਢਣਗੀਆਂ। ਉਸੇ ਤਰ੍ਹਾਂ ਜਿਸ ਤਰ੍ਹਾਂ ਪੁਰਾਤਨ ਕੱਢਿਆ ਜਾਂਦਾ ਸੀ, ਉਸੇ ਤਰ੍ਹਾਂ ਸਾਰੇ ਦਲ ਪੰਥ ਜਿਹੜੇ ਆ ਇੱਥੇ ਇਕੱਠੇ ਹੋਏ ਨੇ। ਤਾਂ ਹੋਰ ਵੀ ਤਸਵੀਰਾਂ ਸਾਂਝੀਆਂ ਕਰਦੇ ਰਹਾਂਗੇ, ਦੇਖਦੇ ਰਹੋ pro punjab tv.